ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਜੀ, ਆਪਾਂ ਇਸ ਟਾਈਮ ਗੁਰਦੁਆਰਾ ਭਾਈ ਜੈਤਾ ਜੀ ਸਿੰਘ ਸਭਾ ਅਸੰਧ ਕਰਨਾਲ ਵਿੱਚ ਪਹੁੰਚੇ ਹੋਏ ਹਾਂ। ਜਿਵੇਂ ਕਿ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭਤਾ ਸ਼ੁਰੂ ਹੋ ਚੁੱਕੀ ਹੈ ਜੀ। ਦਿਨ ਰਾਤ ਇੱਥੇ ਲੰਗਰ ਚੱਲਦਾ ਪਿਆ ਹੈ, ਜੋ ਕਿ ਚੇਤਨਾ ਮਾਰਚ ਦੇ ਉਪਲਕਸ਼ ਵਿੱਚ ਮਨਾਇਆ ਜਾ ਰਿਹਾ ਹੈ ਜੀ। ਇਹ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਜੀ 363ਵੇਂ ਜਨਮ ਦਿਹਾੜੇ ਦੇ ਖੁਸ਼ੀ ਵਿੱਚ ਅਖੰਡ ਪਾਠ ਰੱਖਿਆ ਹੋਇਆ ਹੈ ਜੀ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭਤਾ ਸ਼ੁਰੂ ਹੈ। ਭੋਗ 4 ਤਰੀਕ 9 ਮਹੀਨਾ 2004 ਨੂੰ ਪਾਏ ਜਾਣਗੇ ਜੀ। ਇਸ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ, ਜੋ ਕਿ ਆਪ ਦੇਖ ਸਕਦੇ ਹੋ। ਅੱਜ ਤੁਹਾਡੇ YouTube ਦੇ ਮੇਨ ਹੈੱਡ Lovpreet Singh Assandh ਵਾਲੇ ਦੀ ਡਿਊਟੀ ਮੈਂ ਨਿਭਾ ਰਿਹਾ ਜੀ, ਜੋ ਕਿ ਅੱਜ ਸੇਵਾ ਵਿੱਚ ਥੋੜ੍ਹੇ ਜਿਹੇ ਬਿਜ਼ੀ ਨੇ। ਉਹਨਾਂ ਵੱਲੋਂ ਮੈਨੂੰ YouTube ਦੀ ਵੀਡੀਓ ਬਣਾਉਣ ਲਈ ਕਿਹਾ ਗਿਆ ਹੈ। ਤੋ ਸੇਵਾ ਕਰਦੇ ਹੋ ਤੁਸੀਂ ਆਪ ਸਭ ਦੇਖ ਸਕਦੇ ਹੋ ਜੀ। ਜਿੱਦਾਂ ਕਿ ਉਹਨਾਂ ਦੇ ਹੀ ਡਾਇਲੋਗ ਤੋਂ ਸ਼ੁਰੂ ਆਪਾਂ ਕਰਾਂਗੇ ਜੀ। ਆਪਾਂ ਉਹਨਾਂ ਤੋਂ ਥੋੜ੍ਹਾ ਬਹੁਤ ਪੁੱਛਦੇ ਹਾਂ। Lovpreet Singh Assandh ਵਾਲੇ ਤੋਂ ਆਪਾਂ ਕੁਝ ਪੁੱਛਣਾ ਚਾਹਾਂਗੇ ਜੀ ਸੇਵਾ ਵਿੱਚ।
ਨਾਨਕ ਤਿਸੈ ਧਿਆਏ। ਮਹੱਲਾ ਪੰਜਵਾਂ। ਜੀਵਨ ਪਦ ਨਿਰਬਾਣ ਇੱਕੋ ਸਿਮਰਿਐ, ਦੂਜੀ ਨਾਹੀ ਜਾਏ। ਬਿਨ ਬਿਨ ਧੁਰਿਐ ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਧੰਨ ਧੰਨ ਹੋਸੀ ਸਾਰ ਜਾਣੈ ਕੋਇ ਜਨ, ਰੰਗ ਰੂਪ ਰਸ ਬਾਦ ਕੇ ਕਰੈ ਪਰਾਣੀਆਂ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖਦੇ ਪਏ ਹੋ, ਚੇਤਨਾ ਮਾਰਚ ਦੀ ਗੁਰਦੁਆਰਾ ਭਾਈ ਜੈਤਾ ਜੀ ਦੇ ਵਿੱਚ ਫੁੱਲ ਤਿਆਰੀ ਚੱਲਦੀ ਪਈ ਹੈ, ਜਿੱਥੇ ਕਿ ਆਪਣੇ ਵੱਡੇ ਵੀਰ ਗੁਰਪ੍ਰੀਤ ਸਿੰਘ, ਜੋ ਕਿ ਬਾਬਾ ਦੀਪ ਸਿੰਘ ਮਸ਼ੀਨਰੀ ਸ਼ਾਪ ਦੇ ਓਨਰ ਨੇ, ਉਹਨਾਂ ਨਾਲ ਆਪਾਂ ਕੁਝ ਕੁ ਵਿਚਾਰ ਸਾਂਝੇ ਕਰਨਾ ਚਾਹਾਂਗੇ। ਹਾਂਜੀ ਬਾਬਾ ਜੀ, ਕੀ ਹਾਲ ਨੇ?
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਬਾਬਾ ਜੀਵਨ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਤੇ ਅੱਜ ਇੱਥੇ ਅਖੰਡ ਪਾਠ ਦਾ ਪ੍ਰੋਗਰਾਮ ਕਰਵਾਇਆ ਗਿਆ ਹੈ ਤੇ ਹਰ ਇੱਕ ਜਣੇ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਸਭ ਸੰਗਤਾਂ ਬਹੁਤ ਜ਼ਿਆਦਾ ਮਨ ਵੱਧ ਚੜ੍ਹ ਕੇ ਇੱਥੇ ਭਾਗ ਲੈ ਰਹੀਆਂ ਨੇ।
ਹਾਂਜੀ, ਜਿੱਦਾਂ ਕਿ ਤੁਸੀਂ ਗੁਰਪ੍ਰੀਤ ਸਿੰਘ ਦੇ ਵਿਚਾਰ ਸੁਣੇ, ਜੋ ਕਿ ਬਾਬਾ ਦੀਪ ਸਿੰਘ ਮਸ਼ੀਨਰੀ ਸ਼ਾਪ ਦੇ ਓਨਰ ਨੇ। ਕਿਸੇ ਵੀ ਪ੍ਰਕਾਰ ਦੀ ਮਸ਼ੀਨ ਦੀ ਲੋੜ ਹੋਵੇ ਤੇ ਗੁਰਪ੍ਰੀਤ ਸਿੰਘ ਨਾਲ ਸੰਪਰਕ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।